ਇਹ ਸਭ ਦਾ ਇੱਕ ਇਕੱਠਾ ਇੱਕ ਸਮਾਗਮ ਹੈ ਤੇ ਅਸੀਂ ਸਾਰੇ G Z S School of Architecture and Planning, M R S P T U, Maharaja Ranjit Singh Punjab Technical University Bathinda ਤੋਂ ਆਏ ਹਾਂ।
ਠੀਕ ਹੈ ਸਰ।
ਬੱਚਿਆਂ ਦਾ ਪੂਰਾ ਜੋਸ਼ ਹੈ। ਐਡਮਿਨਿਸਟ੍ਰੇਟਿਵ ਨੇ ਸਾਨੂੰ ਸਪੋਰਟ ਕੀਤਾ ਤੇ ਉਹਨਾਂ ਦੇ ਬਸ ਇਕੱਠੇ ਐਫਰਟ ਦੇ ਨਾਲ ਇਹ ਫੰਕਸ਼ਨ ਆਪਾਂ ਪਿਛਲੇ ਸੱਤ ਦਿਨ ਤੋਂ ਗਣੇਸ਼ ਜੀ ਰੱਖੇ ਹੋਏ ਸੀ, ਉਹਨਾਂ ਦਾ ਅੱਜ ਪ੍ਰਵਾ- ਅ, ਪ੍ਰਵਾਨ ਕੀਤਾ ਹੈ ਤੇ ਸਾਨੂੰ ਬਹੁਤ ਖੁਸ਼ੀ ਹੈ ਇਸ ਫੰਕਸ਼ਨ ਦੀ।
ਜੀ। ਇਹ ਤੁਹਾਨੂੰ ਪ੍ਰਸ਼ਾਸਨ ਵੱਲੋਂ ਪੂਰੀ ਸਪੋਰਟ ਮਿਲ ਰਹੀ ਹੈ ਜੀ?
ਹਾਂਜੀ, ਪੂਰੀ ਸਪੋਰਟ ਮਿਲ ਰਹੀ ਹੈ ਆਪਣੇ ਯੂਨੀਵਰਸਿਟੀ ਦੇ ਪ੍ਰਸ਼ਾਸਨ ਤੋਂ। ਇੱਥੇ ਵੀ ਪੁਲਿਸ ਦਾ ਬੜਾ ਅੱਛਾ ਅਰੇਂਜਮੈਂਟ ਹੈ।
ਜੀ।
ਉਹ ਵੀ ਟ੍ਰੈਫਿਕ ਕੰਟਰੋਲ ਕਰ ਰਹੀ ਹੈ। ਇਹ ਪ੍ਰਸ਼ਾਸਨ ਦਾ ਪੂਰਾ support।
ਤੁਸੀਂ ਇੱਥੇ ਜੇ ਜਿੰਨੇ ਵੀ ਲੋਕ ਆ ਰਹੇ ਨੇ ਅਹ ਗਣੇਸ਼ ਜੀ ਮਹਾਰਾਜ ਦੀ ਮੂਰਤੀ ਨੂੰ ਲੈ ਕੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਜੋ ਪਾਣੀ ਦੇ ਵਾਹਨ ਆ, ਪਾਣੀ ਚੱਲ ਰਿਹਾ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਵੀ ਥੋੜਾ ਦੇਖ ਕੇ ਜਾ ਕੇ?
ਦੇਖੋ ਹੁਣ, ਹਾਂ, ਇੱਕ ਧਿਆਨ ਜ਼ਰੂਰ ਰੱਖਣ ਦੀ ਲੋੜ ਹੈਗੀ ਹੈ ਕਿ ਆਪਣਾ ਕੋਈ ਹਾਦਸਾ ਨਾ ਵਾ- ਵਾਪਰੇ, ਕਿਉਂਕਿ ਖੁਸ਼ੀ ਦਾ ਮਾਹੌਲ ਹੈ, ਹਰ ਕੋਈ ਰੱਬ ਤੋਂ ਚੰਗਾਈ ਮੰਗਦਾ ਹੈ। ਆਪਾਂ ਧਿਆਨ ਨਾਲ ਜੇ ਮਾੜਾ ਜਿਹਾ ਰੱਖਾਂਗੇ ਤੇ ਹਰ ਕੋਈ ਖੁਸ਼ੀ-ਖੁਸ਼ੀ ਪ੍ਰਵਾਨ ਕਰਨਗੇ ਤੇ ਰੱਬ ਵੀ ਉਹਨਾਂ ਦੀ ਇੱਛਾਵਾਂ ਪੂਰੀਆਂ ਕਰਨਗੇ। ਕੋਈ ਆਪਾਂ ਘਟਨਾ ਨਾ ਹੁੰਦੀ ਤੇ ਬਹੁਤ ਵਧੀਆ ਗੱਲ ਹੈ।
ਅਹ ਅੱਜ ਇਸ ਖੁਸ਼ੀ ਦੇ ਮੌਕੇ ਤੁਸੀਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹੋ ਜਿਹੇ ਸਮਾਗਮਾਂ 'ਚ ਭਾਗ ਲੈਣਾ ਚਾਹੀਦਾ ਹੈ। ਸਿਰਫ ਗਣੇਸ਼ ਚਤੁਰਥੀ ਨਹੀਂ, ਜੋ ਵੀ ਕੋਈ ਧਾਰਮਿਕ ਹੋਏ, ਸੋਸ਼ਲ ਹੋਏ, ਆਪਾਂ ਨੂੰ ਐਸੇ ਭਾਗ ਲੈਣਾ ਚਾਹੀਦਾ ਹੈ, ਕਿਉਂਕਿ ਅੱਜ ਦੀ ਦੁ- ਦੁਨੀਆ ਸਾਰੀ ਹੁਣ ਸੀਮਿਤ ਹੋ ਰਹੀ ਹੈ, ਡਿਜੀਟਲ ਦੁਨੀਆ 'ਚ ਜਾ ਰਹੀ ਹੈ। ਇਹੋ ਜਿਹੇ ਫੰਕਸ਼ਨਸ ਦੇ ਵਿੱਚ ਜੇ ਬੱਚੇ ਪਾਰਟਿਸਪੇਟ ਕਰਦੇ, ਨੌਜਵਾਨ ਪਾਰਟਿਸਪੇਟ ਕਰਦੇ ਹੈ, ਉਹ ਆਪਣੇ ਸੋਸ਼ਲ ਸਿਸਟਮ ਨਾਲ, ਆਪਣੇ ਸੱਭਿਆਚਾਰ ਨਾਲ ਜੁੜਦੇ ਹੈ, ਜਾਣਕਾਰੀ ਲੈਂਦੇ ਹੈ ਤੇ ਵਧੀਆ ਗੱਲ ਹੈ।